ਕੁੱਛ ਗੱਲਾਂ ਦਿਲ ਦੀਆਂ ਵੱਲੋਂ ਦੇਸ਼ ਦੁਨੀਆ ਵਿੱਚ ਬੈਠੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਐਸੀ ਗੱਲ ਦੀ ਜਿਸ ਨੇ ਪੂਰੇ ਪੰਜਾਬ ਦੇ ਮਨਾਂ ਵਿੱਚ ਸਵਾਲ ਖੜੇ ਕਰ ਦਿੱਤੇ ਨੇ। ਅੱਜ ਗੱਲ ਕਰਾਂਗੇ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਢਿੱਲੋਂ ਦੀ। ਦੋਸਤੋ, ਹਾਲ ਹੀ 'ਚ ਬਾਬਾ ਗੁਰਵਿੰਦਰ ਮਜੀਠੀਆ ਨੂੰ ਮਿਲਣ ਤੋਂ ਬਾਅਦ ਮੀਡੀਆ ਦੇ ਰੂਬਰੂ ਹੋਏ ਸਨ। ਪੱਤਰਕਾਰਾਂ ਵੱਲੋਂ ਕਈ ਸਵਾਲ ਪੁੱਛੇ ਗਏ, ਪਰ ਇੱਕ ਸਵਾਲ ਐਸਾ ਸੀ ਜਿਸ ਦੀ ਸਭ ਤੋਂ ਵੱਧ ਚਰਚਾ ਹੋ ਰਹੀ ਹੈ। ਪੱਤਰਕਾਰ ਨੇ ਪੁੱਛਿਆ, ਮਜੀਠੀਆ ਤੇ ਜੋ ਨਸ਼ਾ ਤੇ ਡਰੱਗ ਦੇ ਕੇਸ ਲੱਗੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਦੋਸਤੋ, ਇਸ ਸਵਾਲ ਦੇ ਜਵਾਬ 'ਚ ਬਾਬਾ ਗੁਰਿੰਦਰ ਢਿੱਲੋਂ ਨੇ ਸਿੱਧਾ ਹੀ ਕਹਿ ਦਿੱਤਾ ਕਿ ਸਾਰੇ ਇਲਜ਼ਾਮ ਝੂਠੇ ਨੇ, ਯਾਨੀ ਕਿ ਬਾਬਾ ਜੀ ਵੱਲੋਂ ਤੇ ਬਾਬਾ ਜੀ ਦੀ ਸੰਗਤ ਵੱਲੋਂ ਪੰਜਾਬ ਵਿੱਚ ਮਜੀਠੀਆ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਹੈ। ਹੁਣ ਦੋਸਤੋ, ਇੱਥੇ ਸਵਾਲ ਖੜਾ ਹੁੰਦਾ ਹੈ, ਜੋ ਸੰਤ ਮਹਾਤਮਾ ਲੋਕਾਂ ਨੂੰ ਸੱਚ ਦੇ ਰਾਹ ਤੇ ਚੱਲਣਾ ਸਿਖਾਉਂਦੇ ਨੇ, ਜੋ ਲੋਕਾਂ ਨੂੰ ਬੇਈਮਾਨੀ ਤੋਂ ਦੂਰ ਰਹਿਣ ਅਤੇ ਨਸ਼ਿਆਂ ਤੋਂ ਦੂਰ ਰਹਿਣ ਦੀ ਸਿੱਖਿਆ ਦਿੰਦੇ ਨੇ, ਉਹੀ ਸੰਤ ਜੇਕਰ ਐਸੇ ਵਿਅਕਤੀ ਬਾਰੇ ਕਹਿ ਦੇਣ ਕਿ ਸਾਰੇ ਇਲਜ਼ਾਮ ਝੂਠੇ ਨੇ ਜਿਸ ਤੇ ਕਾਨੂੰਨੀ ਤੌਰ ਤੇ ਕੇਸ ਚੱਲ ਰਹੇ ਹੋਣ, ਤਾਂ ਕੀ ਇਹ ਗੱਲ ਸਮਾਜ ਤੇ ਗਲਤ ਅਸਰ ਨਹੀਂ ਪਾਉਂਦੀ? ਦੋਸਤੋ, ਇਸ ਗੱਲ ਦਾ ਸਮਾਜ ਤੇ ਬਹੁਤ ਮਾੜਾ ਅਸਰ ਪੈਂਦਾ ਹੈ, ਕਿਉਂਕਿ ਜਦੋਂ ਧਰਮ ਦੀ ਗੱਲ ਆ ਜਾਂਦੀ ਹੈ ਤਾਂ ਆਮ ਇਨਸਾਨ ਆਪਣੀ ਸੋਚ ਨੂੰ ਰੱਬ ਦੇ ਹਵਾਲੇ ਕਰ ਦਿੰਦਾ ਹੈ। ਉਹ ਫੈਸਲਾ ਬਹੁਤ ਜਲਦੀ ਕਰ ਲੈਂਦਾ ਹੈ, ਬਿਨਾਂ ਸੋਚੇ ਬਿਨਾਂ ਸਮਝੇ। ਦੋਸਤੋ, ਮਜੀਠੀਆ ਕੋਈ ਛੋਟਾ ਨਾਮ ਨਹੀਂ, ਪੰਜਾਬ ਦਾ ਬਹੁਤ ਵੱਡਾ ਨੇਤਾ ਹੈ। ਉਸ ਦਾ ਰੁਤਬਾ, ਉਸ ਦੀ ਪਹੁੰਚ ਸਾਰੇ ਪੰਜਾਬ ਨੂੰ ਪਤਾ ਹੈ। ਕਾਂਗਰਸ ਪਾਰਟੀ ਹੋਵੇ ਜਾਂ ਆਮ ਆਦਮੀ ਪਾਰਟੀ, ਉਸ ਨੂੰ ਬਿਨਾਂ ਸਬੂਤ ਦੇ ਫਸਾਉਣਾ ਇੰਨਾ ਆਸਾਨ ਨਹੀਂ। ਪਰ ਦੋਸਤੋ, ਬਿਨਾਂ ਕਸੂਰ ਦੇ ਕੋਈ ਗ੍ਰਿਫਤਾਰ ਨਹੀਂ ਹੁੰਦਾ, ਕਿਉਂਕਿ ਕਾਨੂੰਨ ਅੱਖਾਂ ਬੰਦ ਕਰਕੇ ਕੰਮ ਨਹੀਂ ਕਰਦਾ। ਜੇਕਰ ਸਰਕਾਰ ਪਿੰਡਾਂ ਵਿੱਚ ਛੋਟੇ-ਮੋਟੇ ਨਸ਼ਾ ਤਸਕਰਾਂ ਦੇ ਘਰਾਂ ਵਿੱਚ ਛਾਪੇ ਮਾਰੇ ਤੇ ਉਹਨਾਂ ਨੂੰ ਗ੍ਰਿਫਤਾਰ ਕਰੇ, ਤਾਂ ਲੋਕ ਕਹਿੰਦੇ ਹਨ ਕਿ ਪਹਿਲਾਂ ਮਜੀਠੀਏ ਨੂੰ ਫੜੋ। ਅਤੇ ਹੁਣ ਜਦੋਂ ਸਰਕਾਰ ਨੇ ਮਜੀਠੀਏ ਨੂੰ ਫੜ ਲਿਆ ਤਾਂ ਬਾਬਾ ਜੀ ਵੱਲੋਂ ਇਹ ਕਹਿ ਦੇਣਾ ਕਿ ਸਾਰੇ ਕੇਸ ਝੂਠੇ ਨੇ, ਇਹ ਗੱਲ ਹਜ਼ਾਰਾਂ ਸਵਾਲ ਛੱਡ ਜਾਂਦੀ ਹੈ। ਦੋਸਤੋ, ਪੰਜਾਬ ਦੇ ਲੋਕਾਂ ਨੂੰ ਹੁਣ ਇਹ ਗੱਲ ਜ਼ਰੂਰ ਕਰਨੀ ਚਾਹੀਦੀ ਹੈ, ਕੋਈ ਵੀ ਪਾਰਟੀ ਹੋਵੇ, ਧਰਮ ਦਾ ਸਹਾਰਾ ਲੈ ਕੇ ਪ੍ਰਚਾਰ ਕਰੇ ਜਾਂ ਲੋਕਾਂ ਨੂੰ ਭਟਕਾਵੇ, ਉਸ ਪਾਰਟੀ ਨੂੰ ਕਦੇ ਵੋਟ ਨਾ ਦਿਓ, ਕਿਉਂਕਿ ਜਦੋਂ ਧਰਮ ਦੀ ਆੜ ਵਿੱਚ ਸੱਚ ਨੂੰ ਢਕਿਆ ਜਾਂਦਾ ਹੈ ਤਾਂ ਨੁਕਸਾਨ ਸਮਾਜ ਦਾ ਹੁੰਦਾ ਹੈ। ਨੇਤਾ ਦਾ ਕੁਝ ਨਹੀਂ ਜਾਂਦਾ, ਪਰ ਧਰਮ ਦੀ ਸਾਖ ਬਦਨਾਮ ਹੋ ਜਾਂਦੀ ਹੈ। ਦੋਸਤੋ, ਸੱਚ ਦੱਸਿਓ ਕਿ ਨਸ਼ਾ ਕਿਸ ਸਰਕਾਰ ਦੇ ਸਮੇਂ 'ਚ ਆਇਆ ਸੀ, ਕਿਉਂਕਿ ਇਹ ਨਸ਼ੇ ਦੀ ਸਮੱਸਿਆ ਪੰਜਾਬ ਨੂੰ ਸਾਲਾਂ ਤੋਂ ਖਾ ਰਹੀ ਹੈ। ਆਪਣੀ ਰਾਏ ਕਮੈਂਟ ਸੈਸ਼ਨ ਵਿੱਚ ਜ਼ਰੂਰ ਸਾਂਝੀ ਕਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ ਕਿਸੇ ਨਵੇਂ ਵਿਸ਼ੇ ਨਾਲ, ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ।